ਉਹਦੀ ਪਤੰਗ ਤਾਂ ਆਪਾਂ ਕੱਟ ਦਾਂਗੇ, ਠੀਕ ਆ? ਤੂੰ ਮੇਰੀ ਗੱਲ ਸੁਣ ਲੈ, ਮੇਰੇ ਪਹਿਲਾਂ ਟਾਈ ਖੁਲ੍ਹਾ ਮੇਰੇ ਤੋਂ, ਤੂੰ ਟਾਈ ਤਾਂ ਖੁਲਵਾਉਂਦਾ ਨਹੀਂ ਮੇਰੇ ਤੋਂ।
ਮੈਂ ਆਪੇ ਖੋਲ ਲੈਣਾ।
ਤੇਰੇ ਤੋਂ ਨਹੀਂ ਖੁੱਲ੍ਹਣੀ, ਗੰਢ ਦਿੱਤੀ ਹੋਈ ਆ, ਗੰਢ ਦਿੱਤੀ ਹੋਈ ਆ। ਰੁਕ ਜਾ, ਜ਼ਿਆਦੇ ਹੋ ਜਾਣੀ, ਮੈਂ ਤੇ ਔਖਾ ਹੋ ਜਾਏਗਾ Kulbir। ਲੈ, Kulbir ਨੇ ਤਾਂ ਨਹੀਂ ਲਾਤੀ। ਇਹ Kulbir ਓਏ ਦੇਸੀ ਚੱਲਦਾ ਵਾ।
ਕੱਲ੍ਹ ਛੁੱਟੀ ਆ ਕਿ ਜਾਣਾ ਸਕੂਲ?
ਲੈ ਸ਼ੂ ਲਾਈ।
ਕੱਲ੍ਹ ਛੁੱਟੀ ਆ ਕਿ ਸਕੂਲ ਜਾਣਾ ਵਾ?
ਕੱਲ੍ਹ ਦੀ ਛੁੱਟੀ, ਮੰਗਲਵਾਰ ਦੀ ਵੀ ਛੁੱਟੀ, ਸਾਰੇ ਦਿਨ ਦੀ ਛੁੱਟੀ।
ਕਾਹਦੀ ਕਾਹਦੀ ਛੁੱਟੀ ਆ?
ਮੰਗਲਵਾਰ ਦੀ।
ਕੱਲ੍ਹ ਮੰਗਲਵਾਰ ਆ, ਕੱਲ੍ਹ ਸ਼ਨੀਵਾਰ ਆ।
ਮਾਤਾ ਦਾ ਭਗਤਾਂ ਵੀ ਮੰਗਲਵਾਰ ਦੀ ਛੁੱਟੀ ਕਰਦਾ।
ਕੱਲ੍ਹ ਨੂੰ ਛੁੱਟੀ ਆ।
ਹੈਂ?
ਦੂਜੇ ਦਿਨ ਛੁੱਟੀ, ਤੀਸਰੇ ਦਿਨ ਵੀ ਛੁੱਟੀ।
ਦੂਸਰੇ ਦਿਨ ਵੀ ਛੁੱਟੀ ਬਈ, Kulbir ਕਹਿੰਦਾ ਤੀਸਰੇ ਦਿਨ ਵੀ ਛੁੱਟੀ। ਹਾਂ, ਇਹਦਾ ਮਤਲਬ 2 ਦਿਨ Kulbir ਦੇ ਨਾਲ ਮੈਨੂੰ ਪੂਰਾ ਖੇਡਣਾ ਪੈਣਾ ਹੈ। ਤੇ ਅੱਜ ਤੇਰਾ ਪਲਾਨ ਕੀ ਹੈ Kulbir?
ਅੱਜ ਮੇਰਾ ਪਲਾਨ ਹੈ, ਅੱਜ ਮੈਂ ਪਤੰਗ ਉਡਾਊਂਗਾ।
ਅੱਜ ਬਈ Kulbir ਉਡਾਊਗਾ ਪਤੰਗ, ਸਾਰੇ ਜਾਣੇ ਸੁਣ ਲਓ।
ਥੱਲੇ ਦੀ ਦੂਜੀ ਨਿੱਕਰ ਪਾਈ ਆ। ਥੱਲੇ ਦੀ ਦੂਜੀ ਕਿੱਥੇ ਪਾਈ ਆ?
ਤੇ ਲੈ ਬਈ Kulbir, ਹੁਣ Kulbir ਦੀ ਆਪਾਂ ਲਾਹੁਣ ਲੱਗੇ ਆ ਸ਼ਰਟ, ਸਾਰੇ ਜਾਣੇ ਸੁਣ ਲਓ। ਤੇ ਹੁਣ ਆਪਾਂ ਨੂੰ ਕੱਟਣਾ ਪੈਣਾ ਵਲੌਗ। ਠੀਕ ਆ ਜੀ, ਓਕੇ ਜੀ, ਬਾਏ ਬਾਏ ਸਾਰਿਆਂ ਨੂੰ। Kulbir ਤੂੰ ਵੀ ਕਰ ਦੇ ਬਾਏ ਬਾਏ।
ਬਾਏ ਬਾਏ। ਥੱਲੇ ਦੀ ਤਾਂ ਹੋਰ ਸ਼ਰਟ ਪਾਈ ਆ।
ਲੈ ਬਈ, Kulbir ਨੇ ਵਲੌਗ ਸ਼ੇਅਰ ਸ਼ੁਰੂ ਕਰਵਾ ਲਿਆ। ਕਹਿੰਦਾ ਬਈ ਥੱਲੇ ਦੀ ਮੇਰੇ ਸ਼ਰਟ ਪਾਈ ਆ, ਕੋਈ ਚੱਕਰ ਨਹੀਂ, ਆਪਾਂ ਲਾਹ ਸਕਦੇ ਆ। ਆਹ ਚੱਕੋ, ਹੁਣ Kulbir ਨੇ ਲਾਹ ਦੀ ਸ਼ਰਟ।
ਅੱਲਾ, ਅੱਲਾ ਦਾ ਤਰਾਟੇ।
ਤੇ ਹੁਣ Kulbir ਦੀ ਬੋਡੀ ਦੇਖੋ ਇੱਧਰ, ਪੂਰੀ ਤੱਤੜ ਬੋਡੀ। ਕਿੰਨੇ ਇੰਚ ਦਾ ਡੋਲਾ Kulbir ਦਾ?
ਅੱਜ ਤੇ ਬੱਚੇ ਦਾ ਬਰਥਡੇ ਸੀ, ਮੈਂ ਉਹਦੇ ਤੋਂ ਇੱਕ ਕੈਂਡੀ ਲਿੱਤੀ।
ਅੱਜ ਕਿਸੇ ਬੱਚੇ ਦਾ ਜਨਮ ਦਿਨ ਸੀਗਾ ਤੇ Kulbir ਦੀ ਉਹਦੇ ਤੋਂ ਇੱਕ ਕੈਂਡੀ ਲਈ। ਸਿਰਫ ਇੱਕ ਹੀ ਦਿੱਤੀ ਉਹਨੇ?
ਹਾਂ।
ਤੂੰ ਤਾਂ ਸਾਰਿਆਂ ਨੂੰ ਦੋ ਦੋ ਦਿੱਤੀਆਂ ਸੀ ਸਾਡੀ ਵਾਰੀ।
ਉਹ ਮੈਂ ਉਹ ਵੈਨ ਚ ਦਿੱਤੀਆਂ ਸੀ।
ਠੀਕ ਆ, ਚੱਲ ਕੋਈ ਨਾ।
ਅੱਧੀ
ਇੱਕ ਮਿਲ ਗਈ ਬਹੁਤ ਆ, ਚੱਲ ਕੋਈ ਨਾ।
ਇੱਕ ਨਾ ਮੈਂ
ਫਿਰ ਉਹਨੂੰ ਤੂੰ ਕੀ ਕਿਹਾ, ਹੈਪੀ ਬਰਥਡੇ?
ਮੈਂ ਚੁੱਪਚਾਪ ਬਸ ਨਹੀਂ।
ਨਹੀਂ, ਇਹ ਨਹੀਂ ਕਹੀਦਾ ਹੁੰਦਾ, ਹੈਪੀ ਬਰਥਡੇ ਜ਼ਰੂਰ।
ਬਰਥਡੇ ਤੇ ਆਤਾ ਹੈ।
ਹੈਪੀ ਬਰਥਡੇ ਜ਼ਰੂਰ ਕਹੀਦਾ ਹੁੰਦਾ। ਤੇਰੇ ਬਰਥਡੇ ਤੇ ਤੈਨੂੰ ਸਾਰਿਆਂ ਨੇ ਕਿਹਾ ਨਾ ਹੈਪੀ ਬਰਥਡੇ।
ਫੋਨ ਦੇਖਣ ਲੱਗਿਆ ਬਾਈ।
ਬਾਈ ਜੀ, ਹੁਣ Kulbir ਵੇਖਣ ਲੱਗਾ ਫੋਨ।
ਆ ਦੇਖੋ।
ਹਾਂਜੀ।
ਬਲੌਗ ਸਟਾਰਟ।
ਓਕੇ ਜੀ, ਬਾਏ ਬਾਏ।
ਨਹੀਂ।